ਇਹਨਾਂ ਦੇ ਇਹਨਾਂ ਦੀ ਮਾਂ ਵੀ ਸਾਡੇ ਕੋਲ ਕੰਮ ਕਰਦੀ ਰਹੀ ਅਤੇ ਅੱਗੋਂ ਇਹਨਾਂ ਦੇ ਬੱਚੇ ਵੀ ਕਈ ਕੰਮ ਕਰਦੇ ਆ, ਪਰ ਇਹਨਾਂ ਨੂੰ ਆਦਤ ਹੈ ਚੋਰੀ ਕਰਨ ਦੀ ਸੀਗੀ ਇਹਨਾਂ ਬੱਚਿਆਂ ਨੂੰ। ਪਹਿਲਾਂ ਛੋਟੀਆਂ ਛੋਟੀਆਂ ਚੋਰੀਆਂ ਕਰਦੇ ਸੀ, ਐਤਕੀ ਵੱਡੀ ਕਰ ਲਈ ਚੋਰੀ। ਛੋਟੀਆਂ ਤਾਂ ਅਸੀਂ ਮਾਫ ਕਰਦੇ ਰਹੇ, ਪਰ ਸਾਨੂੰ ਉਹਦਾ ਸੁਭਾਅ ਦਾ ਪਤਾ ਸੀਗਾ ਅਤੇ ਐਤਕੀ ਉਹਨੇ ਜਰਾ ਵੱਡੀ ਮੱਲ ਮਾਰ ਲਈ ਸੀਗੀ। ਉਹਦੇ ਥੋੜ੍ਹੀ ਜਿਹੀ ਗਲਤੀ ਸਾਡੇ ਖਜ਼ਾਨਚੀ ਜੀ ਦੀ ਸੀ ਵੀ ਉਹਨਾਂ ਨੇ, ਵੈਸੇ ਤਾਂ ਅਸੀਂ ਸਟਰੋਂਗ ਰੂਮ ਬਣਾਇਆ ਹੋਇਆ ਆਪਣੇ ਵੱਲੋਂ, ਲੋਹੇ ਦੇ ਦਰਵਾਜ਼ੇ ਲਾਏ ਹੋਏ ਆ ਬਾਰਸ ਵਾਲੇ, ਪਰ ਉਹਨੇ ਕੁੰਡਾ ਹੀ ਕਟਰ ਨਾਲ ਤੋੜ ਕੇ ਅਤੇ ਖੋਲ੍ਹ ਲਿਆ ਅਤੇ ਉਹ ਫਿਰ ਵੀ ਅੰਦਰ ਜਾਲੀ ਲੱਗੀ, ਉਹਨੂੰ ਟੱਪ ਕੇ ਅਤੇ ਫਿਰ ਉਹ ਅੰਦਰ ਉੱਧਰ ਨੂੰ ਕੁਦਰਤੀ ਪੈਸੇ ਜਿਹੜੇ ਸੀ ਨਾ ਦਰਾਜ 'ਚ ਰੱਖ ਗਏ ਅਤੇ ਲੋਕਰ 'ਚ ਨਹੀਂ ਰੱਖੇ। ਉਹਨੂੰ ਪਤਾ ਨਹੀਂ ਕਿੱਥੋਂ ਇਨਫੋਰਮੇਸ਼ਨ ਸੀਗੀ। ਦੋ ਤਿੰਨ ਦਿਨ ਬੈਂਕ ਬੰਦ ਰਿਹਾ, ਇਸ ਕਰਕੇ ਪੈਸੇ ਦੇ ਅਮਾਊਂਟ ਨੌ ਲੱਖ ਵੀਹ ਹਜ਼ਾਰ ਰੁਪਇਆ ਸੀਗਾ ਅਤੇ ਉਹ ਲੈ ਕੇ ਭੱਜ ਗਿਆ। ਉਹ ਕੈਮਰਿਆਂ ਦੇ ਵਿੱਚ ਕਾਫੀ ਆ ਗਈ ਸੀ ਗੱਲ, ਪਰ ਉਹਦੇ ਸੁਭਾਅ ਕਰਕੇ ਮੈਨੂੰ ਪਤਾ ਸੀ ਉਹਦਾ ਥੋੜ੍ਹਾ ਜਿਹਾ ਵੀ ਇਹਦਾ ਸੁਭਾਅ ਇਹੋ ਜਿਹਾ। ਅਤੇ
ਇਹ ਇਕੱਲਾ ਸੀ ਇਹਦੇ ਨਾਲ ਹੋਰ ਵੀ ਕੋਈ ਇਹਦੇ ਸਾਥੀ ਵਗੈਰਾ ਹੈਗੇ ਸੀ?
ਹਾਂਜੀ,
ਇਹ ਇਕੱਲਾ ਸੀ ਜਾਂ ਹੋਰ ਵੀ ਇਹਦੇ ਕੋਈ ਸਾਥੀ ਵਗੈਰਾ ਇਹਦੇ ਨਾਲ ਇਨਵੋਲਵ ਸੀ?
ਨਹੀਂ ਸਾਨੂੰ ਤਾਂ ਅਜੇ ਇਕੱਲੇ ਦਾ ਹੀ ਪਤਾ ਲੱਗਿਆ, ਸਾਥੀ ਦਾ ਕੋ ਸਾਥੀ ਦਾ ਜੇ ਉਹ ਤਾਂ ਪੁਲਿਸ ਵਾਲੇ ਇਨਕੁਆਇਰੀ ਕਰਨਗੇ ਤਾਂ ਉਹ ਦੱਸਣਗੇ, ਸਾਨੂੰ ਤਾਂ ਇਹਦਾ ਇਕੱਲੇ ਦਾ ਹੀ ਪਤਾ ਸੀ।
ਇਸ ਬਾਰੇ ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਇਸ ਬਾਰੇ ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਹੈ ਜੀ?
ਹਾਂਜੀ,
ਪੁਲਿਸ ਨੂੰ ਕੰਪਲੇਂਟ ਤੁਹਾਡੇ ਵੱਲੋਂ ਦਿੱਤੀ ਗਈ ਹੈ ਜੀ?
ਹਾਂ, ਐਫ ਆਈ ਆਰ ਦਰਜ ਹੋ ਗਈ ਹੈ ਅਤੇ ਉਹਦੇ 'ਚ ਹੈਲਪ ਕੀਤੀ ਹੈ ਸਾਡੀ ਪਵਨ ਸ਼ਰਮਾ ਜੀ ਨੇ ਵੀ ਅਤੇ ਕੰਵਰ ਵਿਜੇ ਪ੍ਰਤਾਪ, ਕਿਉਂਕਿ ਆਪਣੇ ਆਪ ਨੂੰ ਕਹਿੰਦੇ ਆ ਮੈਂ ਪਿੰਗੋੜੇ ਪਰਿਵਾਰ ਦਾ ਮੈਂਬਰ ਹਾਂ, ਅਤੇ ਉਹਨਾਂ ਨੂੰ ਇਨਫੋਰਮ ਕਰਨਾ ਵੀ ਜ਼ਰੂਰੀ ਸੀ। ਅਤੇ ਸਾਰਿਆਂ ਦੀ ਮਦਦ ਨਾਲ, ਪੁਲਿਸ ਵਾਲਿਆਂ ਦੀ ਮਦਦ ਦੇ ਨਾਲ, ਪੁਲਿਸ ਵਾਲੇ ਵੀ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ ਸਾਨੂੰ, ਅਤੇ ਅੱਜ ਹੀ ਰਿਕਵਰੀ ਹੋ ਗਈ ਹੈ ਚੌਵੀ ਘੰਟਿਆਂ ਦੇ ਅੰਦਰ ਅੰਦਰ। ਤਾਂ ਸ਼ੁਕਰ ਹੈ ਉਸ ਅਕਾਲ ਪੁਰਖ ਦਾ। ਇਹ ਜਿਹੜਾ ਦਾਨ ਦਾ ਪੈਸਾ ਹੈ ਗਰੀਬਾਂ ਵਾਸਤੇ ਆਉਂਦਾ, ਉਹਨਾਂ 'ਤੇ ਖਰਚ ਹੋਣਾ ਚਾਹੀਦਾ। ਅਸੀਂ ਰਖਵਾਲੇ ਹਾਂ, ਅਸੀਂ ਸ਼ੁਕਰਾਨਾ ਕਰਦੇ ਹਾਂ ਵੀ ਸਾਡਾ ਅਸੀਂ ਬਚ ਗਏ, ਅਸੀਂ ਉਹ ਪੈਸੇ ਦੀ ਰਖਵਾਲੀ ਨਹੀਂ ਸੀ ਕਰ ਸਕੇ ਪੂਰੀ ਤਰ੍ਹਾਂ ਨਾਲ। ਦੁਨੀਆ ਬਣਾਈ ਆ ਨਾ, ਉਹਦੇ ਚੰਗੇ ਮਾੜੇ ਸਾਰੇ ਬਣਾਏ ਨੇ, ਠੀਕ ਹੈ ਨਾ। ਅਤੇ ਸਾਰਿਆਂ 'ਚ ਸਾਰੇ ਗੁਣ ਨਹੀਂ ਹੁੰਦੇ, ਸਾਰਿਆਂ 'ਚ ਸਾਰੇ ਔਗਣ ਨਹੀਂ ਹੁੰਦੇ। ਇੱਕ ਵਾਰੀ ਭਗਤ ਪੂਰਨ ਸਿੰਘ ਜੀ ਨੂੰ ਕਿਸੇ ਨੇ ਕਿਹਾ ਵੀ ਤੁਹਾਡੇ ਬੰਦੇ ਠੀਕ ਨਹੀਂ ਹੈਗੇ। ਉਹ ਕਹਿੰਦੇ ਜਿੱਥੇ ਗੁਰੂ ਨਾਨਕ ਨੇ ਫੈਕਟਰੀ ਲਾਈ ਹੈ ਚੰਗੇ ਬਣਦੇ ਉੱਥੋਂ ਲਿਆ ਦਿਓ ਮੈਨੂੰ, ਮੇਰਾ ਕਿਹੜਾ ਜੀਅ ਕਰਦਾ ਮਾੜਿਆਂ ਨਾਲ ਕੰਮ ਕਰਨ ਨੂੰ। ਸੋ ਇਸ ਕਰਕੇ ਗਲਤੀ ਕਿਸੇ ਕੋਲੋਂ ਵੀ ਹੋ ਜਾਂਦੀ ਹੈ। ਅਤੇ ਫਿਰ ਵੀ ਜਿਹੜਾ ਪਿੰਗਲਵਾੜਾ ਸੰਸਥਾ ਨਾ, ਉਹਦਾ ਮਾਦਾ ਜਿਹੜਾ ਨਾ ਉਹ ਮਾਫ ਕਰਨ 'ਚ ਬਹੁਤ ਯਕੀਨ ਰੱਖਦਾ ਹੈਗਾ। ਭਗਤ ਜੀ ਤਾਂ ਬਹੁਤ ਜ਼ਿਆਦਾ ਮਾਫ ਕਰਦੇ ਸੀਗੇ, ਵੱਡੀ ਤੋਂ ਵੱਡੀ ਗਲਤੀ ਵੀ ਮਾਫ ਕਰ ਦਿੰਦੇ ਸੀ। ਤਾਂ ਕਿਸੇ ਨੂੰ ਲਾਲਚ ਆ ਹੀ ਜਾਂਦਾ। ਇਹ ਉਹਨਾਂ ਨੇ ਕੁਛ ਬਚਪਨ ਤੋਂ ਜਦ ਚੰਗੀ ਤਰ੍ਹਾਂ ਨਾ ਸਿੱਖਿਆ ਮਿਲੀ ਹੋਵੇ ਬੱਚਿਆਂ ਨੂੰ, ਤਾਂ ਉਹ ਗਲਤ ਰਸਤੇ ਪੈ ਜਾਂਦੇ ਆ। ਹੁਣ।
ਡਨ। ਹਾਂਜੀ ਸਰ, ਜਿਹੜੀ ਆਪਣਾ ਇੱਕ ਚੋਰੀ ਹੋਈ ਹੈ ਪਿੰਗਲਵਾੜੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ? ਕਿੰਨੇ ਦੀ ਚੋਰੀ ਹੋਈ ਤੇ ਕਿੰਨੇ ਬੰਦੇ ਬਰਾਮਦ ਹੋਏ?
ਇਹਦੇ ਜੀ ਕੱਲ੍ਹ ਸਾਨੂੰ ਐਪਲੀਕੇਸ਼ਨ ਜਿਹੜੀ ਮਿਲੀ ਹੈ Pingalwara ਟਰਸਟ ਅੰਮ੍ਰਿਤਸਰ ਤੋਂ ਕਿ ਉਹਨਾਂ ਦੇ ਅਕਾਊਂਟ ਬ੍ਰਾਂਚ ਦੇ ਵਿੱਚੋਂ ਬੀਤੀ ਰਾਤ ਜਿਹੜੀ ਸੀ ਉਹਦੇ ਵਿੱਚੋਂ ਕੋਈ ਅਣਪਛਾਤਾ ਵਿਅਕਤੀ ਆ ਕੇ ਜਿਹੜਾ ਚੋਰੀ ਕਰਕੇ ਲੈ ਗਿਆ। ਚੋਰੀ ਦੀ ਰਕਮ ਜਿਹੜੀ ਕਰੀਬ ਉਹਨਾਂ ਨੇ ਨੌ ਲੱਖ ਵੀਹ ਹਜ਼ਾਰ ਜਿਹੜੀ ਉਹਦੇ ਵਿੱਚ ਦੱਸੀ ਹੈ। ਉਹਦੇ ਸੰਬੰਧ ਵਿੱਚ ਜਿਹੜਾ ਮੁਕੱਦਮਾ ਜਿਹੜਾ ਦਰਜ ਰਜਿਸਟਰ ਕਰਕੇ ਮੁਕੱਦਮਾ ਨੰਬਰ ਤਿੰਨ ਕੱਲ੍ਹ ਦਰਜ ਰਜਿਸਟਰ ਕੀਤਾ ਹੈ ਤੇ ਅੱਗੇ ਤਫਤੀਸ਼ ਜਿਹੜੀ ਉਹਦੀ ਕਰ ਰਹੇ ਹਾਂ।
ਤੇ ਸਰ, ਜਿਹੜਾ ਬੰਦਾ ਹੋਇਆ ਹੈ ਬਰਾਮਦ ਹੋਇਆ, ਉਹ ਅੰਦਰ ਕਿਤੇ ਕੰਮ ਕਰਦਾ ਸੀ ਉੱਥੇ ਜਾਂ ਬਾਹਰੋਂ ਆ ਕੇ ਕੀਤੀ ਚੋਰੀ ਉਹਨੇ?
ਅਜੇ ਤਫਤੀਸ਼ ਕਰ ਰਹੇ ਹਾਂ, ਉਹ ਸ਼ੱਕ ਕਰ ਰਹੇ ਆਪਣੇ ਅ, ਵਿੱਚ ਕੁਝ ਬੰਦਿਆਂ ਦੇ ਉਹਨਾਂ ਦੇ ਨਾਮ ਵੀ ਅਸੀਂ ਉਹਨਾਂ ਕੋਲ ਲਏ ਆ, ਸਾਰਿਆਂ ਕੋਲ ਬਰੀਕੀ ਨਾਲ ਪੁੱਛਗਿੱਛ ਕਰ ਰਹੇ ਹਾਂ। ਜਿਹੜਾ ਕਿ ਬੰਦਾ ਵਿੱਚ ਸ਼ਾਮਲ ਹੋਇਆ ਉਹਨੂੰ ਗ੍ਰਿਫਤਾਰ ਕਰਕੇ ਜਿਹੜੇ ਕਾਨੂੰਨੀ ਕਾਰਵਾਈ ਕਰਕੇ ਜਿਹੜੀ ਬਰਾਮਦਗੀ ਜਿਹੜੀ ਉਹ 'ਤੇ ਕੀਤੀ ਜਾਵੇਗੀ।
ਸਰ ਸਰ ਇਹ ਬੰਦਾ ਇਕੱਲਾ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਗੈਂਗ ਦੇ ਮੈਂਬਰ ਸੀ ਜਾਂ ਕੋਈ ਥੋੜ੍ਹਾ ਬਹੁਤਾ ਪਤਾ ਲੱਗਾ?
ਅਜੇ ਬ- ਬੰਦਾ ਜਿਹੜਾ ਵਾ ਉਹਨਾਂ ਨੇ ਕੁਝ ਬੰਦਿਆਂ 'ਤੇ ਸ਼ੱਕ ਜ਼ਾਹਰ ਕੀਤਾ ਆ, ਉਹਨਾਂ ਬੰਦਿਆਂ ਕੋਲ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ। ਜਦੋਂ ਵੀ ਇਹਦੇ ਬਾਰੇ ਜਿਹੜਾ ਕੋਈ ਗੱਲ ਸਾਹਮਣੇ ਆਉਂਦੀ ਤੇ ਉਹਦੇ ਜਿਹੜਾ ਖੁਲਾਸਾ ਜਿਹੜਾ ਕੀਤਾ ਜਾਵੇਗਾ।
ਤੇ ਅ,
ਸਰ ਇਹ ਪੈਸੇ ਪੈਸੇ ਕਿਹੜੀ ਜਗ੍ਹਾ ਤੋਂ ਚੋਰੀ ਕੀਤੇ ਸੀ ਇਹਨੇ?
ਉਹਨਾਂ ਦੀ ਅਕਾਊਂਟ ਬ੍ਰਾਂਚ ਦੇ ਵਿੱਚ ਜਿਹੜਾ ਜਿੱਥੇ ਉਹਨਾਂ ਦਾ ਲੇਖਾ ਜੋਖਾ ਕਰਦੇ, ਪੈਸਿਆਂ ਦਾ ਹਿਸਾਬ ਕਿਤਾਬ ਰੱਖਦੇ ਆ, ਉਸ ਜਗ੍ਹਾ 'ਤੇ ਪੈਸੇ ਜਿਹੜੇ ਦਰਾਜ 'ਚ ਪਏ ਸੀ, ਉਹ ਬਾਹਰਲਾ ਅਕਾਊਂਟ ਬ੍ਰਾਂਚ ਦਾ ਦਰਵਾਜ਼ਾ ਜਿਹੜਾ ਉਹਨਾਂ ਨੇ ਕਟਰ ਨਾਲ ਕੱਟ ਕੇ ਤੇ ਅੰਦਰੋਂ ਜਿਹੜਾ ਵਿਅਕਤੀ ਜਿਹੜਾ ਪੈਸੇ ਜਿਹੜਾ ਚੋਰੀ ਕਰਕੇ ਲੈ ਗਿਆ ਕੋਈ।
ਕਿੰਨੇ ਪੈਸੇ ਉਹਨਾਂ ਨੇ ਕੋਈ ਤੁਹਾਨੂੰ ਕੰਪਲੇਂਟ ਦੇ ਵਿੱਚ?
ਨੌ ਲੱਖ ਵੀਹ ਹਜ਼ਾਰ ਰੁਪਏ ਦੀ ਚੋਰੀ ਜਿਹੜੀ ਉਹਨਾਂ ਦੱਸੀ ਹੈ ਜੀ।